ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਵਕਤ ਅਸੀਂ ਸਮੂਹ ਜੰਮੂ ਦੀ ਸੰਗਤ ਨੂੰ ਜਿਨ੍ਹਾਂ ਦੇ ਰੂਬਰੂ ਕਰਾ ਰਹੇ ਹਾਂ, ਸਿੱਖ ਕੌਮ ਦੇ ਮਹਾਨ ਜਰਨੈਲ, ਮਹਾਨ ਯੋਧੇ ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਦੀ ਪੀੜ੍ਹੀ, ਉਹਨਾਂ ਦੀ ਕੁਲ ਦੇ ਵਿੱਚੋਂ ਜਿਸ ਜਗ੍ਹਾ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਤਪ ਕੀਤਾ, ਦਸਵੀਂ ਜਗ੍ਹਾ ਤੇ ਜਿਹੜੇ ਇਸ ਵੇਲੇ ਸੇਵਾ ਕਰ ਰਹੇ ਨੇ ਸਾਡੇ ਅਤੀ ਸਤਿਕਾਰਯੋਗ ਮਹਾਪੁਰਸ਼ ਸੰਤ ਬਾਬਾ ਜਤਿੰਦਰਪਾਲ ਸਿੰਘ ਜੀ ਸੋਢੀ, ਉਹ ਸਾਡੇ ਨਾਲ। ਤੇ ਹਰ ਸਾਲ ਦੀ ਤਰ੍ਹਾਂ ਬਾਬਾ ਬੰਦਾ ਸਿੰਘ ਜੀ ਜੋ ਇੱਥੋਂ ਦੀ ਮੈਮੋਰੀਅਲ ਕਮੇਟੀ ਬਣੀ ਹੋਈ ਹੈ, ਸੁਸਾਇਟੀ ਬਣੀ ਹੋਈ ਹੈ, ਉਹ ਹਰ ਸਾਲ ਜਿਹੜਾ ਕਿ ਪ੍ਰੋਗਰਾਮ ਕਰਦੀ ਹੈ। ਇਸ ਸਾਲ ਵੀ ਬੜੇ ਵੱਡੇ ਪੱਧਰ ਦੇ ਉੱਤੇ ਇਹ ਪ੍ਰੋਗਰਾਮ ਕਰਨ ਵਾਸਤੇ ਜਾ ਰਹੀ ਹੈ। ਸੱਤ ਤਰੀਕ ਦਿਨ ਐਤਵਾਰ ਜੁਲਾਈ ਮਹੀਨੇ ਦੇ ਵਿੱਚ ਇਹ ਪ੍ਰੋਗਰਾਮ ਹੈ। ਪ੍ਰੋਗਰਾਮ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਚੱਲ ਪਈਆਂ ਨੇ ਤੇ ਸਮੁੱਚੀ ਉਹ ਟੀਮ ਜਿਹੜੀ ਬਾਬਾ ਬੰਦਾ ਸਿੰਘ ਜੀ ਮੈਮੋਰੀਅਲ ਉਹ ਇੱਥੇ ਆ ਕੇ ਮਹਾਂਪੁਰਸ਼ਾਂ ਦੇ ਕੋਲ ਵੀ ਆਏ ਹੈ। ਪ੍ਰੋਗਰਾਮ ਦੇ ਵਿੱਚ ਕਿਹੜੇ-ਕਿਹੜੇ ਚੇਂਜ ਕਰਨੇ ਨੇ ਤੇ ਕਿਸ ਤਰ੍ਹਾਂ ਦੀ ਪ੍ਰੋਗਰਾਮ ਦੀ ਰੂਪਰੇਖਾ ਬਣਨੀ ਹੈ, ਉਹ ਮਹਾਂਪੁਰਸ਼ ਸਾਡੇ ਨਾਲ ਨੇ। ਮੈਂ ਸਾਰੀ ਉਹ ਜੰਮੂ ਦੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਕੋਲ ਬਹੁਤ ਹੀ ਪਾਪ ਪਾਕ ਤੇ ਪਾਵ ਪਾਵਨ ਜਿਹੜਾ ਸਾਡਾ ਸਥਾਨ ਹੈ, ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਜਿਸ ਜਗ੍ਹਾ ਦੇ ਉੱਤੇ ਬੈਠ ਕੇ ਤਪ ਕੀਤਾ ਹੈ, ਸਾਰਿਆਂ ਨੂੰ ਚਾਹੀਦਾ ਹੈ, ਕਿਉਂਕਿ ਦਾਸ ਪਿਛਲੇ ਸਾਲ ਵੀ ਇੱਥੇ ਆਏ ਸੀ ਤੇ ਬਹੁਤ ਸਾਰਾ ਮਹਾਂਪੁਰਸ਼ਾਂ ਨੇ ਵੀ ਪਿਆਰ ਦਿੱਤਾ ਸੀ, ਸੰਗਤਾਂ ਨੇ ਵੀ ਬਹੁਤ ਸਾਰਾ ਪਿਆਰ ਦਿੱਤਾ ਸੀ। ਅਸੀਂ ਚਾਹੁੰਦੇ ਹਾਂ ਕਿ ਇਸ ਵਾਰੀ ਵੀ ਜਿਹੜਾ ਪ੍ਰੋਗਰਾਮ ਹੈ ਬਹੁਤ ਵੱਡੇ ਪੱਧਰ ਤੇ ਹੋਵੇ ਤੇ ਮਹਾਂਪੁਰਸ਼ਾਂ ਦੇ ਕੋਲ ਅਸੀਂ ਇਸ ਕਾਰਨ ਆਏ ਹਾਂ ਕਿ ਮਹਾਂਪੁਰਸ਼ੋ ਤੁਸੀਂ ਵੀ ਦੱਸੋ ਕਿ ਅੱਗੇ ਅਸੀਂ ਕੀ ਕਰੀਏ, ਇਸ ਪ੍ਰੋਗਰਾਮ ਨੂੰ ਜਿਹੜਾ ਕਿ ਚੰਗੀ ਰੂਪਰੇਖਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਸ ਗੱਲ ਦੀ ਅਤੀ ਪ੍ਰਸੰਨਤਾ ਹੈ ਕਿ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਬੰਦਾ ਸਿੰਘ ਬਹਾਦਰ ਟਰਸਟ, ਜੋ ਜਿਸ ਦੇ ਮੁੱਖ ਪ੍ਰਬੰਧਕ ਮਨਜੀਤ ਸਿੰਘ ਜੀ, ਬਲਮੀਤ ਸਿੰਘ ਜੀ, ਰਾਜ ਰਾਜੂ ਜੀ, ਹਰ ਹਰਪ੍ਰੀਤ ਸਿੰਘ ਜੀ, ਇਹ ਸੱਜਣ ਮੇਰੇ ਕੋਲ ਆਏ ਬੈਠੇ ਨੇ। ਭਾਈ ਸਾਹਿਬ ਨਾਲ ਆਪ ਦੀ ਬਾਤ ਹੋਈ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਨੂੰ ਮਨਾਉਣਾ ਆਉਣ ਵਾਲੀ ਪੀੜ੍ਹੀ ਵਾਸਤੇ ਇੱਕ ਬਹੁਤ ਵੱਡਾ ਮਾਰਗਦਰਸ਼ਕ ਹੈ। ਸਾਡਾ ਨੌਜਵਾਨ ਵੀਰ ਬਾਬਾ ਬੰਦਾ ਸਿੰਘ ਬਹਾਦਰ ਦੇ ਵਿਅਕਤਿਤਵ ਤੋਂ ਬਹੁਤ ਘੱਟ ਜਾਣੂ ਹੈ।
ਉਸਦੇ ਕਈ ਕਾਰਨ ਹਨ, ਮੈਂ ਉਹ ਕਾਰਨਾਂ ਨਾਲ ਬਾਤ ਨਹੀਂ ਕਰਾਂਗਾ। ਮੈਂ ਸਿਰਫ ਇਤਨਾ ਕਹਾਂਗਾ ਕਿ ਬਾਬਾ ਬੰਦਾ ਸਿੰਘ ਬਹਾਦਰ ਸਿੱਖ ਕੌਮ ਦੇ ਪਹਿਲੇ ਜਥੇਦਾਰ ਹੋਏ, ਸਿੱਖ ਰਾਜ ਦੇ ਬਾਨੀ ਹੋਏ, ਮਹਾਨ ਸ਼ਹੀਦ ਹੋਏ, ਮਹਾਨ ਤਪਸਵੀ ਹੋਏ ਔਰ ਜਿਸ ਦੇ ਉੱਤੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਥਾਪਣਾ ਦਿੱਤੀ ਗਈ ਸੀ, ਜਿਸ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਪੰਜਾਬ ਦੀ ਧਰਤੀ ਤੇ ਭੇਜਣ ਵਾਸਤੇ ਬਾਬਾ ਜੀ ਨੂੰ ਗੁਰੂ ਸਾਹਿਬ ਨੇ ਭੇਜਿਆ। ਔਰ ਕਿੰਨਾ ਵਿਸ਼ਵਾਸ ਹੋਏਗਾ ਗੁਰੂ ਸਾਹਿਬ ਨੂੰ ਔਰ ਕਿਤਨੀ ਸਮਰਪਤਾ ਹੋਏਗੀ ਬਾਬਾ ਬੰਦਾ ਸਿੰਘ ਨੂੰ ਕਿ ਜਿਨ੍ਹਾਂ ਨੇ ਉਹਨਾਂ ਦੇ ਹੁਕਮ ਨੂੰ ਮੰਨਦੇ ਹੋਇਆਂ ਸਤਾਰਾਂ ਸੌ ਅੱਠ ਵਿੱਚ ਮੇਲ ਹੋਇਆ ਹੈ ਤੇ ਸਤਾਰਾਂ ਸੌ ਦਸ ਵਿੱਚ ਸਿੱਖ ਰਾਜ ਦੀ ਸਥਾਪਨਾ ਹੋ ਗਈ ਹੈ। ਉਹ ਇਸ ਵਿੱਚ ਉਹ ਸਮਾਂ ਤੁਸੀਂ ਕੱਢਦੇ ਹੋ ਜਿਹੜਾ ਸਮਾਂ ਆਪਣਾ ਹਜ਼ੂਰ ਸਾਹਿਬ ਤੋਂ ਚੱਲ ਕੇ ਇਹ ਹਰਿਆਣਾ ਦੀ ਧਰਤੀ 'ਚ ਆਏ, ਕਮ ਸੇ ਕਮ ਛੇ ਮਹੀਨੇ ਜ਼ਰੂਰ ਲੱਗੇ ਹੋਣਗੇ।
ਜੀ। ਜੀ।
ਤੇ ਸੋਨੀਪਤ ਦੇ ਨੇੜੇ ਆ ਕੇ ਇਹਨਾਂ ਨੇ ਆਪਣਾ ਵਿਸ਼ਰਾਮ ਕੀਤਾ, ਉੱਥੇ ਆਪਣੇ ਹੁਕਮਨਾਮੇ ਦਿੱਤੇ। ਸਭ ਤੋਂ ਪਹਿਲਾਂ ਕਰਨਾਲ ਨੂੰ ਜਿੱਤਿਆ, ਕਿਉਂਕਿ ਕਰਨਾਲ ਦਾ ਰਹਿਣ ਵਾਲਾ ਹੀ ਵਜ਼ੀਰ ਖਾਨ ਸੀ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਸਮਾਣਾ, ਸਢੌਰਾ, ਸਰਹੰਦ ਜਿੱਤੀ। ਬੜੀ ਪਲੈਨਿੰਗ ਸਿਸਟਮ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੇ ਲੜਾਈਆਂ ਲੜੀਆਂ ਔਰ ਉਸ ਹਰ ਲੜਾਈ ਵਿੱਚ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਸਰਹੰਦ ਦੀ ਲੜਾਈ ਇੱਕ ਬੜੀ ਇਕਲੌਤੀ ਲੜਾਈ ਸੀ। ਇਕਲੌਤੀ ਮੈਂ ਇਸ ਵਾਸਤੇ ਕਹਿੰਦਾ, ਇੱਕ ਪਾਸੇ ਤੋਪਾਂ ਸਨ, ਇੱਕ ਪਾਸੇ ਅਸਲਾ ਸੀ, ਇੱਕ ਪਾਸੇ ਬਰਛੇ ਸਨ, ਇੱਕ ਪਾਸੇ ਤਲਵਾਰਾਂ ਸਨ, ਇੱਕ ਪਾਸੇ ਗੰਡਾਸੇ ਸਨ। ਤੋਪਾਂ ਤੇ ਬੰਦੂਕਾਂ ਦੀ ਮੁਕਾਬਲਾ ਕਿੰਨਾ ਕੀਤਾ ਤਲ ਤਲਵਾਰਾਂ ਨੇ, ਗੰਡਾਸਿਆਂ ਨੇ, ਕਿਰਪਾਨਾਂ ਨੇ। ਤੁਸੀਂ ਵੇਖੋ ਕਿਸ ਤਰ੍ਹਾਂ ਜਨੂਨ ਹੋਏਗਾ। ਇਹ ਜਨੂਨ ਸੀ ਕਿ ਅਸਲੇ ਦੇ ਮੁਕਾਬਲੇ 'ਚ ਹੱਥੀਂ ਲੜਾਈ ਕੀਤੀ ਗਈ ਔਰ ਹੱਥੀਂ ਲੜਾਈ ਕਰਕੇ ਸਰਹੰਦ ਨੂੰ ਫਤਿਹ ਕੀਤਾ, ਕਿਉਂਕਿ ਸਿੱਖਾਂ ਨੂੰ ਜਨੂਨ ਸੀ। ਸਰਹੰਦ ਦੇ ਪ੍ਰਤੀ ਇਤਨਾ ਜਨੂਨ ਸੀ ਕਿ ਉਹ ਇੱਟ ਨਾਲ ਇੱਟ ਵਜਾ ਲੈਣਾ ਚਾਹੁੰਦੇ ਸਨ ਤੇ ਉਹਨਾਂ ਨੇ ਵਜਾ ਵੀ ਦਿੱਤੀ। ਪਰ ਬੰਦਾ ਸਿੰਘ ਬਹਾਦਰ, ਕਿਉਂਕਿ ਸਿੱਖ ਧਰਮ ਸੈਕੂਲਰ ਧਰਮ ਹੈ, ਉਹਨਾਂ ਨੇ ਜਦੋਂ ਸਿੰਘ ਮਸਜਿਦਾਂ ਤੇ ਅਟੈਕ ਕਰਨ ਲੱਗੇ ਤਾਂ ਉਸ ਵੇਲੇ ਉਹਨਾਂ ਨੇ ਕਹਿ ਦਿੱਤਾ ਕਿ ਬਈ ਇਹ ਇਸ ਨੂੰ ਹੱਥ ਨਾ ਲਾਓ, ਤਾਂ ਕਿ ਇਹ ਅੱਲਾ ਦਾ ਘਰ ਹੈ, ਖੁਦਾ ਦਾ ਘਰ ਹੈ। ਤੇ ਅੱਜ ਵੀ ਤੁਸੀਂ ਜਾ ਕੇ ਦੇਖੋ, ਉਹ ਮਸਜਿਦਾਂ ਅੱਜ ਵੀ ਉਸੇ ਤਰ੍ਹਾਂ ਖਲੋਤੀ ਹੋਈਆਂ ਹਨ ਜਿਸ ਤਰ੍ਹਾਂ ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਖਲੋਤੀ ਹੋਈ। ਬੜੀ ਵੱਡੀ ਦੇਣ ਹੈ। ਔਰ ਇਸ ਦੇ ਨਾਲ ਨਾਲ ਬੰਦਾ ਸਿੰਘ ਬਹਾਦਰ ਦੀ ਸਭ ਤੋਂ ਵੱਡੀ ਦੇਣ ਹੈ ਲੈਂਡ ਟੂ ਦਾ ਟਿਲਰ।
ਜ਼ਮੀਨ ਉਹਦੀ ਜਿਹੜਾ ਵਾਹੁੰਦਾ ਹੈ।
ਜੀ।
ਰੈਜ਼ੋਲੂਸ਼ਨ ਫਰਾਂਸ ਦਾ ਵੀ ਹੋਇਆ, ਰਸ਼ੀਆ ਦਾ ਵੀ ਹੋਇਆ, ਪਰ ਬੰਦਾ ਸਿੰਘ ਬਹਾਦਰ ਤੋਂ ਬਾਅਦ ਦਾ ਹੈ, ਅਠਾਰ੍ਹਵੀਂ ਸਦੀ ਦਾ ਹੈ, ਉਹ ਸੋਲ੍ਹਵੀਂ ਸਦੀ ਦਾ ਹੈ। ਇਸ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਇੱਕ ਮਹਾਨ ਕ੍ਰਾਂਤੀਕਾਰੀ ਹੋਏ ਹਨ, ਜਿਨ੍ਹਾਂ ਨੇ ਕਿਸਾਨਾਂ ਦੇ ਦਰਦ ਨੂੰ ਵੇਖਿਆ, ਜ਼ਿਮੀਂਦਾਰੀ ਨਿਜ਼ਾਮ ਨੂੰ ਉਡਾਇਆ। ਉਸ ਜ਼ਮੀਨ ਉਹਦੀ ਹੈ ਜਿਹੜਾ ਵਾਹੁੰਦਾ ਹੈ ਦਾ ਨਾਅਰਾ ਦੇ ਕੇ ਉਹਨਾਂ ਨਿਮਨ ਭਟਕੇ ਹੋਏ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾ ਦਿੱਤਾ। ਮੇਰਾ ਕਹਿਣ ਦਾ ਭਾਵ ਹੈ ਕਿ ਅਸੀਂ ਐਸੇ ਐਸੇ ਵਿਅਕਤਿਤਵ ਦਾ ਦਿਨ ਮਨਾ ਰਹੇ ਹਾਂ ਜਿਸ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਸ਼ਹੀਦ ਕੀਤਾ ਗਿਆ ਮਰੋਲੀ ਵਿਖੇ ਨੌ ਜੂਨ ਨੂੰ ਸਤਾਰਾਂ ਸੌ ਸੋਲਾਂ ਨੂੰ, ਤਾਂ ਉਸ ਵੇਲੇ ਉਹਨਾਂ ਦੇ ਚਾਰ ਸਾਲ ਦੇ ਬੱਚੇ ਅਜੇ ਸਿੰਘ ਨੂੰ ਝੋਲੀ 'ਚ ਬਿਠਾ ਦਿੱਤਾ ਗਿਆ ਔਰ ਕਿਹਾ ਗਿਆ ਇਸ ਦਾ ਦਿਲ ਕੱਢ। ਤੇ ਬੰਦਾ ਸਿੰਘ ਬਹਾਦਰ ਨੇ ਕਿਹਾ ਸੀ, ਇਹ ਤਾਂ ਮੇਰਾ ਬੇਟਾ ਹੈ, ਅਗਰ ਇੱਥੇ ਦੁਸ਼ਮਣ ਦਾ ਵੀ ਬੇਟਾ ਹੋਏਗਾ ਨਾ, ਮੈਂ ਐਸਾ ਕੰਮ ਨਹੀਂ ਕਰਾਂਗਾ। ਸਾਡੇ ਧਰਮ ਦੇ ਵਿੱਚ ਬੱਚੇ ਉੱਤੇ, ਇਸਤਰੀ ਉੱਤੇ, ਬੁੱਢੇ ਉੱਤੇ ਹੱਥ ਚੁੱਕਣਾ ਗੁਨਾਹ ਹੈ। ਤੁਸੀਂ ਜਿਸ ਤਰ੍ਹਾਂ ਚਾਹੋ ਮੇਰੇ ਬੱਚੇ ਨੂੰ ਸ਼ਹੀਦ ਕਰੋ। ਕਹਿੰਦੇ ਜਲਾਦ ਨੇ ਛੁਰਾ ਲਿਆ ਤੇ ਬੱਚੇ ਦੇ ਜਿਗਰ ਤੇ ਮਾਰਿਆ, ਉਹਦਾ ਦਿਲ ਕੱਢਿਆ, ਦਿਲ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਇਆ ਗਿਆ, ਉਸਦੀ ਆਂਤੜੀਆਂ ਕੱਢ ਕੇ ਗਲੇ 'ਚ ਪਾ ਦਿੱਤੀਆਂ ਗਈਆਂ ਤੇ ਬੰਦਾ ਸਿੰਘ ਬਹਾਦਰ ਅਡੋਲ ਤੇ ਚਿੱਤ ਰਿਹਾ, ਸ਼ਾਂਤ ਰਿਹਾ। ਉੱਥੇ ਖਲੋਤਾ ਹੋਇਆ ਹੈ ਖਾਫੀ ਖਾਨ ਇਤਿਹਾਸਕਾਰ, ਉਹ ਕਹਿੰਦਾ ਬੰਦਾ ਸਿੰਘ ਬਹਾਦਰ ਤੂੰ ਕਿਹੜੀ ਮਿੱਟੀ ਦਾ ਬਣਿਆ ਹੋਇਆ ਹੈ? ਤੇਰੇ ਸਾਹਮਣੇ ਤੇਰੇ ਬੱਚੇ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ, ਉਸ ਦਾ ਦਿਲ ਕੱਢ ਕੇ ਤੇਰੇ ਮੂੰਹ 'ਚ ਪਾ ਦਿੱਤਾ ਗਿਆ ਹੈ, ਆਂਤੜੀਆਂ ਕੱਢ ਕੇ ਤੇਰੇ ਗਲੇ 'ਚ ਪਾ ਦਿੱਤੀ ਗਈਆਂ, ਤੂੰ ਅਡੋਲ ਤੇ ਚਿੱਤ ਤੇ ਸ਼ਾਂਤ ਹੈ। ਤੇ ਤੂੰ ਤੇਰੀ ਅੱਖਾਂ ਮੀਟੀਆਂ ਹੋਈਆਂ ਸਨ, ਡਰ ਗਿਆ ਸਾਂ? ਤੇ ਬਾਬਾ ਜੀ ਦਾ ਜਵਾਬ ਸੀ, ਮੈਂ ਡਰਿਆ ਨਹੀਂ ਸਾਂ, ਮੈਂ ਅੱਖਾਂ ਇਸ ਵਾਸਤੇ ਮੀਟੀਆਂ ਸਨ, ਮੇਰਾ ਧਿਆਨ ਮੇਰੇ ਗੁਰੂ ਦੇ ਚਰਨਾਂ ਵੱਲ ਸੀ
ਵਾਹਿਗੁਰੂ।
ਤੇ ਮੈਂ ਅਰਦਾਸ ਕਰ ਰਿਹਾ ਸਾਂ, ਬੱਚਾ ਨਾਦਾਨ ਹੈ, ਬੱਚਾ ਛੋਟਾ ਹੈ, ਕਿਧਰੇ ਇਸਲਾਮ ਨਾ ਕਬੂਲ ਕਰ ਲਵੇ। ਮੇਰੇ ਤੋਂ ਪਹਿਲਾਂ ਜੇਕਰ, ਮੇਰੇ ਤੋਂ ਬਾਅਦ ਜੇਕਰ ਇਸ ਬੱਚੇ ਨੂੰ ਸ਼ਹੀਦ ਕੀਤਾ ਗਿਆ ਤੇ ਮੇਰੀ ਆਤਮਾ ਭਟਕੇਗੀ। ਬੱਚਾ ਨਾਦਾਨ ਹੈ, ਛੋਟਾ ਹੈ, ਕਿਤੇ ਇਸਲਾਮ ਨਾ ਕਬੂਲ ਕਰ ਲੇ।
ਤੇ ਹੁਣ ਮੈਂ ਆਪਣੇ ਗੁਰੂ ਦਾ ਧੰਨਵਾਦ ਕਰ ਰਿਹਾ, ਉਹਦਾ ਸ਼ੁਕਰਾਨਾ ਕਰ ਰਿਹਾ ਕਿ ਮੇਰੀ ਪ੍ਰਾਰਥਨਾ ਮੇਰੇ ਗੁਰੂ ਨੇ ਸਵੀਕਾਰ ਕਰ ਲਈ ਔਰ ਮੇਰਾ ਬੱਚਾ ਸਿੱਖੀ ਸਰੂਪ ਵਿੱਚ ਰਹਿੰਦੇ ਹੋਇਆਂ ਕੌਮ ਵਾਸਤੇ ਸ਼ਹੀਦ ਹੋ ਗਿਆ। ਹੁਣ ਤੁਸੀਂ ਜਿਸ ਤਰ੍ਹਾਂ ਮਰਜ਼ੀ ਚਾਹੋ ਮੈਨੂੰ ਸ਼ਹੀਦ ਕਰੋ। ਡਾਕਟਰ ਗੰਡਾ ਸਿੰਘ ਕਹਿੰਦੇ ਨੇ ਉਹਨਾਂ ਨਾਲ ਪਹਿਲੇ ਖੱਬਾ ਪੈਰ ਕੱਟਿਆ ਗਿਆ, ਫਿਰ ਸੱਜਾ ਪੈਰ ਕੱਟਿਆ ਗਿਆ, ਫਿਰ ਗੋਡੇ ਕੱਟੇ ਗਏ, ਫਿਰ ਹੱਥ ਕੱਟੇ ਗਏ, ਫਿਰ ਜਮੂਰਾਂ ਨਾਲ ਮਾਸ ਨੋਚਿਆ ਗਿਆ, ਫਿਰ ਅੱਖਾਂ ਕੱਢੀਆਂ ਗਈਆਂ ਤੇ ਫਿਰ ਐਸਾ ਸਿਰ ਧੜ ਤੋਂ ਅਲੱਗ ਕਰ ਦਿੱਤਾ ਗਿਆ। ਐਸੇ ਮਹਾਨ ਸ਼ਹੀਦ ਦਾ ਅਸੀਂ ਦਿਨ ਮਨਾ ਰਹੇ ਹਾਂ। ਐਸੀ ਸ਼ਹੀਦੀ ਦੇ ਅੱਗੇ ਸਾਡਾ ਸਰ ਨਮਨ ਹੋ ਰਿਹਾ ਹੈ ਔਰ ਇਹ ਸ਼ਹੀਦੀ ਅੱਜ ਅਸੀਂ ਸੁੱਖ ਦਾ ਸਾਹ ਲੈ ਰਹੇ ਹਾਂ। ਇਹ ਆਜ਼ਾਦੀ ਜਿਹੜੀ ਦਿੱਤੀ ਬੰਦਾ ਸਿੰਘ ਬਹਾਦਰ ਨੇ ਦਿੱਤੀ, ਜਿਹੜੀ ਸੇ ਅੱਜ ਜ਼ਿਮੀਂਦਾਰ ਆਮ ਕਿਸਾਨ ਜਿਹੜਾ ਸੁੱਖ ਦਾ ਸਾਹ ਲੈ ਰਿਹਾ ਹੈ, ਉਹ ਬੰਦਾ ਸਿੰਘ ਬਹਾਦਰ ਦਾ ਦੇ ਕਰਕੇ ਹੈ। ਤੁਸੀਂ ਇਹ ਮੂਵਮੈਂਟ ਚੱਲੀ ਹੈ ਕਿਸਾਨਾਂ ਦੀ, ਉਸ ਦੇ ਉੱਤੇ ਫਲੈਕਸ ਚੱਲੇ ਨੇ, ਉੱਤੇ ਲਿਖਿਆ ਹੋਇਆ ਹੈ ਕਿਸਾਨਾਂ ਦਾ ਮਸੀਹਾ ਬੰਦਾ ਸਿੰਘ ਬਹਾਦਰ।
ਵਾਹਿਗੁਰੂ।
ਇੱਥੋਂ ਤੱਕ ਨਹੀਂ, ਬਾਬਾ ਜੀ ਨੇ ਜਿਹੜਾ ਸਿੱਕਾ ਤੇ ਮੋਹਰ ਵੀ ਚਲਾਈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹਲੀਮੀ ਰਾਜ ਦਾ ਸੁਪਨਾ ਪੂਰਾ ਕੀਤਾ, ਉਸ ਦੇ ਵਿੱਚ ਸਿੱਕਾ ਤੇ ਮੋਹਰ ਗੁਰੂ ਨਾਨਕ ਦੇਵ ਦੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਮ ਨੂੰ ਸਮਰਪਣ ਹੈ, ਜਿਸ ਤੇ ਲਿਖਿਆ ਹੋਇਆ ਹੈ ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਜਾਂ ਫਤਿਹ ਨਾਨਕ ਗੁਰੂ ਗੋਬਿੰਦ ਸਿੰਘ। ਫਿਰ ਲੋਹਗੜ੍ਹ ਨੂੰ ਰਾਜਧਾਨੀ ਬਣਾਇਆ ਹੈ, ਕਿਉਂਕਿ ਇੱਕ ਰਾਜ ਨੂੰ ਸਥਾਪਿਤ ਕਰਨ ਲਈ ਚਾਰ ਚੀਜ਼ਾਂ ਦਾ ਹੋਣਾ ਬੜਾ ਜ਼ਰੂਰੀ ਹੈ। ਇੱਕ ਸਿੱਕਾ, ਇੱਕ ਮੋਹਰ, ਇੱਕ ਨਿਸ਼ਾਨ ਸਾਹਿਬ ਤੇ ਇੱਕ ਰਾਜਧਾਨੀ। ਨਿਸ਼ਾਨ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਿੱਤਾ ਹੋਇਆ ਕਿ ਇੱਥੇ ਨਿਸ਼ਾਨ ਸਾਹਿਬ ਉਹਨਾਂ ਦੇ ਕੋਲ ਸੀ। ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਦੇ ਨਾਂ ਦੇ ਉਹਨਾਂ ਨੇ ਸਿੱਕੇ ਚਲਾ ਦਿੱਤੇ ਤੇ ਲੋਹਗੜ੍ਹ ਨੂੰ ਰਾਜਧਾਨੀ ਬਣਾ ਦਿੱਤਾ। ਤੇ ਭਾਈ ਬਾਗ ਸਿੰਘ ਨੂੰ ਗਵਰਨਰ ਬਣਾ ਕੇ ਉਹ ਪਹਾੜੀ ਰਾਜਿਆਂ ਨੂੰ ਸੋਧਣ ਵਾਸਤੇ ਚਲੇ ਗਏ। ਉੱਥੇ ਉਹਨਾਂ ਨੇ ਚੰਬੇ ਦੇ ਰਾਜੇ ਦੀ ਲੜਕੀ ਦੇ ਨਾਲ ਸ਼ਾਦੀ ਕੀਤੀ, ਜਿਹਦਾ ਨਾਮ ਸੁਸ਼ੀਲ ਕੌਰ ਸੀ। ਉਸ ਤੋਂ ਇੱਕ ਬੱਚਾ ਪੈਦਾ ਹੋਇਆ ਅਜੇ ਸਿੰਘ, ਜਿਹੜਾ ਜਿਸ ਦੀ ਗੱਲ ਬਾਤ ਮੈਂ ਕਰ ਰਿਹਾ, ਉਹ ਸ਼ਹੀਦ ਹੋ ਗਿਆ। ਉਸ ਤੋਂ ਬਾਅਦ ਡੇਰਾ ਬਾਬਾ ਬੰਦਾ ਸਾਹਿਬ ਬਹਾਦਰ ਵਿੱਚ ਆ ਕੇ ਉਹਨਾਂ ਨੇ ਸਤਾਰਾਂ ਸੌ ਤੇਰਾਂ ਤੋਂ ਲੈ ਕੇ ਸਤਾਰਾਂ ਸੌ ਪੰਦਰਾਂ ਤੱਕ ਤਪੱਸਿਆ ਕੀਤੀ ਹੈ।
ਲੋਕਾਂ ਨੂੰ ਜੰਗ ਲੜਨ ਦੀ ਸਿਖਾਈ ਦਿੱਤੀ ਹੈ। ਇੱਥੇ ਤੋਪ ਪਈ ਹੈ ਉਸ ਸਮੇਂ ਦੀ ਜਿਹੜੀ ਬਾਬਾ ਜੀ ਨੇ ਵਰਤੀ ਵਰਤੀ
ਬਾਬਾ ਜੀ ਠੀਕ।
ਮੇਰਾ ਸਿਰਫ ਕਹਿਣ ਦੀ ਇਹ ਬੇਨਤੀ ਹੈ ਸਾਧ ਸੰਗਤ ਦੇ ਚਰਨਾਂ ਦੇ ਵਿੱਚ, ਇਹ ਚੋਣ ਜਿਹੜੇ ਵੀ ਲੋਕ ਕਿੰਤੂ ਪਰੰਤੂ ਕਰਦੇ ਨੇ ਬਾਬਾ ਜੀ ਦੇ ਜੀਵਨ ਦੇ ਉੱਤੇ, Doctor Jaspal Singh, Vice Chancellor, ex Vice Chancellor, Punjabi University Patiala, ਉਹ ਕਿਹਾ ਕਰਦੇ ਨੇ ਕਿ ਜਿਹੜੇ ਇਨਸਾਨ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਖਸੀਅਤ ਦੇ ਉੱਤੇ ਕਿੰਤੂ ਪਰੰਤੂ ਕਰਦੇ ਹੈ, ਉਹ ਬੰਦਾ ਸਿੰਘ ਬਹਾਦਰ ਤੇ ਨਹੀਂ ਕਰਦਾ, ਉਹ ਗੁਰੂ ਗੋਬਿੰਦ ਸਿੰਘ ਤੇ ਕਰਦਾ ਹੈ, ਕਿਉਂਕਿ ਜਿਹੜੀ ਬੰਦਾ ਸਿੰਘ ਬਹਾਦਰ ਦੀ ਚੋਣ ਹੈ ਉਹ ਗੁਰੂ ਗੋਬਿੰਦ ਸਿੰਘ ਦੀ ਚੋਣ ਹੈ ਔਰ ਤੇ ਉਹ ਚੋਣ ਜਿਹੜੀ ਹੈ ਕਦੇ ਗਲਤ ਨਹੀਂ ਹੋ ਸਕਦੀ। ਤੋ ਸਾਧ ਸੰਗਤ, ਐਸੇ ਮਹਾਨ ਸ਼ਹੀਦੀ ਜਿਸ ਦੇ ਉੱਤੇ ਕਲਗੀਧਰ ਪਿਤਾ ਦੀ ਬਖਸ਼ਿਸ਼ ਸੀ, ਜਿਸ ਕਾ ਜਿਸ ਦੇ ਉੱਤੇ ਗਲ ਕਲਗੀਧਰ ਪਿਤਾ ਦਾ ਜਿਹੜਾ ਮਿਸ਼ਨ ਸੀ ਉਸ ਨੂੰ ਪੂਰਾ ਕਰਨ ਲਈ ਜਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀ ਸ਼ਹਾਦਤ ਦਿੱਤੀ, ਆਪਣੇ ਬੱਚੇ ਦੀ ਸ਼ਹਾਦਤ ਦਿੱਤੀ, ਉਸ ਨੂੰ ਅਸੀਂ ਬਾਰ ਬਾਰ ਨਮਸਕਾਰ ਕਰਨੇ ਆ ਅਤੇ ਸੰਗਤ ਅੱਗੇ ਅਪੀਲ ਕਰਨੀ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਟਰਸਟ ਮੈਮੋਰੀਅਲ ਟਰਸਟ, ਜਿਸ ਦੇ ਮੁੱਖ ਪ੍ਰਬੰਧਕ ਸਰਦਾਰ ਮਨਜੀਤ ਸਿੰਘ, ਸਰਦਾਰ ਮਨਮੀਤ ਸਿੰਘ, ਰਾਜੂ ਜੀ, ਹਰਿੰਦਰ ਜੀ, ਹਰਪ੍ਰੀਤ ਜੀ,
ਹਰਪ੍ਰੀਤ ਸੁਰਿੰਦਰ ਸਿੰਘ।
ਸੁਰਿੰਦਰ ਜੀ ਤੇ ਭਾਈ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਨਾਲ ਸੰਗਤਾਂ ਡੇਰਾ ਸਾਹਿਬ ਪੁੱਜੀਆਂ ਨੇ, ਇਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਹਾਂ ਅਤੇ ਵਾਹਿਗੁਰੂ ਅੱਗੇ ਅਰਦਾਸ ਕਰਨਾ, ਵਾਹਿਗੁਰੂ ਇਹਨਾਂ ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖੀ। ਇਹਨਾਂ ਬੱਚਿਆਂ ਕੋਲੋਂ ਜਿੰਨਾ ਸਿੱਖੀ ਦਾ ਪ੍ਰਚਾਰ ਹੋ ਸਕੇ ਉਹ ਕਰਾਓ।
ਇਹ ਸਨ ਸਾਡੇ ਅਤੀ ਸਤਿਕਾਰਯੋਗ ਸੰਤ ਜਤਿੰਦਰਪਾਲ ਸਿੰਘ ਜੀ, ਜਿਨ੍ਹਾਂ
ਮੈਂ ਇੰਨੇ ਸ਼ਬਦਾਂ ਨਾਲ ਆਪਣੇ ਨੂੰ ਵਿਸ਼ਰਾਮ ਦਿੰਦਾ ਤੇ ਫਿਰ ਅਪੀਲ ਕਰਨਾ ਕਿ ਸੱਤ ਤਰੀਕ ਸੱਤ ਜੁਲਾਈ ਨੂੰ ਹੁੰਮ ਹੁਮਾ ਕੇ ਸੰਗਤਾਂ ਆਉਣ ਤੇ ਇਸ ਮਹਾਨ ਸ਼ਹੀਦ ਦੀ ਸ਼ਹੀਦੀ ਦਿਨ ਦੇ ਉੱਤੇ ਉਹਨਾਂ ਨੂੰ ਆਪਣੀਆਂ ਸਿਦਕ ਦਿਖਾ ਕੇ ਇਸ ਸਮਾਗਮ ਨੂੰ ਸਫਲ ਬਣਾਓ।
ਸ਼ਬਦ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਅਤੀ ਸਤਿਕਾਰਯੋਗ ਸੰਤ ਜਤਿੰਦਰਪਾਲ ਸਿੰਘ ਜੀ ਸੋਢੀ। ਬੜੀ ਹੀ ਵਿਸਤਾਰ ਨਾਲ ਮੈਂ ਸਮਝਦਾ ਕਿ ਇਹਨਾਂ ਨੇ ਦੱਸਣ ਦਾ, ਬਾਬਾ ਜੀ ਦੇ ਜੀਵਨ ਦਾ ਹਰ ਇੱਕ ਨੁਮਾਇੰਦੇ ਨੂੰ ਦੱਸਣ ਦੀ ਇਹਨਾਂ ਨੇ ਜਿਹੜੀ ਹੈ ਬੜੀ ਗਹਿਰਾਈ ਦੇ ਨਾਲ ਇਹਨਾਂ ਨੇ ਦੱਸਿਆ।
ਤੇ ਮੈਂ ਨਾਲ ਹੀ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਦੀ ਥੋੜ੍ਹੀ ਸਿਹਤ ਵੀ ਠੀਕ ਨਹੀਂ ਸੀ, ਫਿਰ ਵੀ ਇਹਨਾਂ ਨੇ ਸਾਨੂੰ ਜਿਹੜਾ ਇਹ ਸਮਾਂ ਦਿੱਤਾ ਹੈ। ਤੇ ਸੱਚਮੁੱਚ ਹੀ ਅੱਜ ਮੈਂ ਜੰਮੂ ਦੀ ਹਰ ਇੱਕ ਕਮੇਟੀ ਨੂੰ, ਚਾਹੇ ਉਹ ਇਲੈਕਟ ਕੀਤੀ ਹੋਈ ਹੈ, ਚਾਹੇ ਉਹ ਪਿੰਡਾਂ ਦੀਆਂ ਕਮੇਟੀਆਂ ਨੇ, ਸਾਰਿਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਅੱਜ ਜ਼ਰੂਰਤ ਹੈ ਸਾਨੂੰ ਐਸੇ ਯੋਧੇ ਦਾ ਜਿਹੜਾ ਜੀਵਨ ਹੈ ਆਉਣ ਵਾਲੀ ਪੀੜ੍ਹੀ ਨੂੰ ਦੱਸਿਆ ਜਾਏ ਅਤੇ ਦੱਸਿਆ ਜਾਏ ਕਿ ਕਿਸ ਜਗ੍ਹਾ ਦੇ ਉੱਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਬੈਠ ਕੇ ਤਪ ਕੀਤਾ, ਉਸ ਪਰਮੇਸ਼ਰ ਦੀ ਆਰਾਧਨਾ ਕੀਤੀ ਹੈ। ਤੇ ਹਰ ਇੱਕ ਜੀਵ ਦਾ ਇੱਕ ਫਰਜ਼ ਬਣ ਜਾਂਦਾ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਜਾਗਰਿਤ ਕੀਤਾ ਜਾਏ। ਅੱਜ ਵੇਖਣ ਨੂੰ ਮਿਲ ਦੇਖੀ ਦੇਖੀਦਾ ਕਿ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਨਸ਼ਿਆਂ ਦੇ ਵਿੱਚ ਗਲਤਾਨ ਹੋ ਗਈ ਹੈ, ਬਹੁਤ ਸਾਰਾ ਨਸ਼ਾ ਉਹ ਕਰ ਰਹੇ ਨੇ ਆਉਣ ਵਾਲੀ ਪੀੜ੍ਹੀ। ਅੱਜ ਸਮਾਂ ਹੈ ਸਾਨੂੰ ਆਪਣੇ ਸਿਰਲੱਥ ਯੋਧਿਆਂ ਦੀਆਂ ਉਹਨਾਂ ਨੂੰ ਗੱਲਾਂ ਸੁਣਾਉਣ ਦੇ, ਆਪਣੇ ਇਸ ਯੋਧੇ ਦੀ ਸਾਨੂੰ ਜਿਹੜੀਆਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ, ਜਿਹੜੀਆਂ ਉਹਨਾਂ ਨੇ ਮੱਲਾਂ ਮਾਰੀਆਂ ਨੇ, ਅਸੀਂ ਉਹਨਾਂ ਬੱਚਿਆਂ ਨੂੰ ਦਿਖਾਈਏ। ਸੱਤ ਤਰੀਕ ਸੱਤ ਜੁਲਾਈ ਨੂੰ ਇਹ ਜਿਹੜਾ ਪ੍ਰੋਗਰਾਮ ਹੈ ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਇਹ ਪ੍ਰੋਗਰਾਮ ਜਿਹੜਾ ਰਿਆਸੀ ਦੇ ਵਿੱਚ ਚੱਲਣਾ ਹੈ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਹੁੰਮ ਹਮਾ ਕੇ ਪਹੁੰਚੋ ਤੇ ਕਿਸੇ ਵੀ ਕਨਵਿੰਸ ਦੀ ਜੇ ਤੁਹਾਨੂੰ ਜ਼ਰੂਰਤ ਹੈ ਤੇ ਸਾਡਾ ਜਿਹੜਾ ਨੰਬਰ ਹੈ ਸਾਡੇ ਚੈਨਲ ਤੇ ਤੁਸੀਂ ਫੋਨ ਕਰੋਗੇ, ਅਸੀਂ ਆਪ ਜੀ ਨੂੰ ਜ਼ਰੂਰ ਲੈ ਕੇ ਆਵਾਂਗੇ। ਬਾਬਾ ਬੰਦਾ ਸਿੰਘ ਜੀ ਬਹਾਦਰ ਮੈਮੋਰੀਅਲ ਟਰਸਟ ਦੇ ਜਿਹੜੇ ਪ੍ਰਧਾਨ ਨੇ ਮਨਜੀਤ ਸਿੰਘ ਜੀ, ਉਹ ਵੀ ਵਿਸ਼ੇਸ਼ ਕਰਕੇ ਸਾਡੇ ਕੋਲ ਬੈਠੇ ਨੇ ਤੇ ਉਹਨਾਂ ਦੀ ਸਾਰੀ ਸਮੁੱਚੀ ਹੈ ਜਿਹੜੀ ਟੀਮ ਉਹ ਬੈਠੀ ਹੋਈ ਹੈ। ਤੇ ਮੈਂ ਉਹਨਾਂ ਤੋਂ ਵੀ ਪੁੱਛਣਾ ਚਾਹਾਂਗਾ ਕਿ ਤੁਸੀਂ ਦੱਸੋ ਕਿ ਇਹ ਪ੍ਰੋਗਰਾਮ ਦੀ ਜਿਹੜੀ ਸਾਰੀ ਰੂਪਰੇਖਾ ਹੈ ਸਿੱਖ ਸੰਗਤਾਂ ਦੇ ਸਾਹਮਣੇ ਕਰੋ ਜੀ। ਵੀਰ ਮਨਜੀਤ ਸਿੰਘ ਜੀ ਆਜ਼ਾਦ, ਜਿਹੜੇ ਕਿ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ, ਬਹੁਤ ਹੀ ਸੋਸ਼ਲ ਵਰਕਰ ਅਤੇ ਬਾਰਡਰ ਦੇ ਏਰੀਏ ਦੇ ਵਿੱਚ ਵੀ ਇਹਨਾਂ ਨੇ ਆਪਣੀ ਜਿਹੜੀ ਚੰਗੀ ਜਿਹੜਾ ਨਾਂ ਦੀ ਧੌਂਸ ਬਣਾਈ ਹੋਈ ਹੈ। ਹਰ ਕੋਈ ਜੀਵ ਬਾਰਡਰ ਦੇ ਉੱਤੇ, ਸਟੇਟਗੜ੍ਹ ਦੇ ਉੱਤੇ ਰਹਿਣ ਵਾਲਾ ਹਰ ਇੱਕ ਨੁਮਾਇੰਦਾ ਇਹਨਾਂ ਨੂੰ ਜਾਣਦਾ ਹੈ ਤੇ ਬਹੁਤ ਹੀ ਪਿਆਰ ਵਾਲੀ ਸ਼ਖਸੀਅਤ ਹੈ। ਬਾਰਡਰ ਤੋਂ ਚੱਲ ਕੇ ਡੇਢ ਸੌ ਕਿਲੋਮੀਟਰ ਇੱਥੇ ਆ ਕੇ ਵੀ ਇਹ ਸੇਵਾ ਕਰ ਰਹੇ ਨੇ। ਮੈਂ ਵੀਰ ਜੀ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਪ੍ਰੋਗਰਾਮ ਅਸੀਂ ਕਰਨ ਵਾਸਤੇ ਜਾ ਰਹੇ ਹਾਂ, ਇਸ ਦੀ ਰੂਪ ਰੇਖਾ ਕਿਸ ਤਰ੍ਹਾਂ ਰਹੇਗੀ ਤੇ ਕਿਸ ਤਰ੍ਹਾਂ ਸੰਗਤਾਂ ਆਉਣਗੀਆਂ? ਸੰਗਤਾਂ ਅਸੀਂ ਰਾਤ ਨੂੰ ਜੇ ਅਗਰ ਸਾਡੇ ਕੋਲ ਸੰਗਤ ਆ ਜਾਂਦੀ ਹੈ ਤਕਰੀਬਨ ਸੌ ਡੇਢ ਸੌ ਬੰਦਾ, ਤੇ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਰੱਖਾਂਗੇ, ਸਵੇਰ ਦਾ ਕਿਸ ਤਰ੍ਹਾਂ ਸਾਡਾ ਪ੍ਰੋਗਰਾਮ ਰਹੇਗਾ, ਉਹ ਸਾਰਾ ਸੰਗਤਾਂ ਦੇ ਨਾਲ ਆਪ ਜੀ ਸਾਂਝਾ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਮੈਮੋਰੀਅਲ ਟਰਸਟ ਜਦੋਂ ਹੋਂਦ ਵਿੱਚ ਆਇਆ ਤੇ ਇਸ ਲਈ ਬਾਬਾ ਜਤਿੰਦਰਪਾਲ ਸਿੰਘ ਜੀ ਸੋਢੀ ਦਾ ਜਿਹੜਾ ਆਸ਼ੀਰਵਾਦ ਹੈ ਅਤੇ ਇਹਨਾਂ ਨਾਲ ਮਸ਼ਵਰਾ ਹੋਇਆ ਤੇ ਇਹਨਾਂ ਨੇ ਸਾਨੂੰ ਅਪਰੂਵ ਕੀਤਾ, ਇਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਤੇ ਅਸੀਂ ਅੱਗੇ ਵਧੇ। ਔਰ ਪਿਛਲੇ ਸਾਲ ਅਸੀਂ ਇੱਕ ਇੱਥੇ ਬਹੁਤ ਹੀ ਅੱਛਾ ਪ੍ਰੋਗਰਾਮ ਜਿਹੜਾ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਇੱਥੇ ਮਨਾਇਆ ਗਿਆ। ਹੁਣ ਇਸ ਸਾਲ ਫਿਰ ਛੇ ਜੂਨ ਛੇ ਜੁਲਾਈ ਨੂੰ ਅਸੀਂ ਅਪੀਲ ਕਰਦੇ ਹਾਂ ਸਾਰੀ ਸੰਗਤਾਂ ਨੂੰ ਕਿ ਇੱਕ ਦਿਨ ਪਹਿਲੇ ਸੱਤ ਨੂੰ ਪ੍ਰੋਗਰਾਮ ਜਿਹੜਾ ਸਾਡਾ ਦਸ ਵਜੇ ਸ਼ੁਰੂ ਹੋਏਗਾ, ਦੋ ਵਜੇ ਤੱਕ ਹੈ। ਸਵੇਰੇ ਬ੍ਰੇਕਫਾਸਟ ਦਾ ਲੰਗਰ ਦਾ ਪ੍ਰੋਗਰਾਮ ਇੱਥੇ ਆ, ਉਪਰੰਤ ਜਿਹੜਾ ਗੁਰੂ ਕਾ ਲੰਗਰ, ਉਸ ਤੋਂ ਬਾਅਦ ਵੀ ਵਰਤੇਗਾ। ਇੱਕ ਦਿਨ ਪਹਿਲੇ ਜਿਹੜੀਆਂ ਕੁਝ ਬੱਸਾਂ ਜਿਹੜੀਆਂ ਸਾਨੂੰ ਅਪਰੋਚ ਕਰਦੀਆਂ ਨੇ ਕਿ ਅਸੀਂ ਆਉਣਾ ਚਾਹੁੰਦੇ ਹਾਂ, ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਬੱਸਾਂ ਵੀ ਪ੍ਰੋਵਾਈਡ ਕਰੀਏ। ਤੇ ਇੱਥੇ ਤਕਰੀਬਨ ਦੋ ਢਾਈ ਸੌ ਬੰਦੇ ਦਾ ਰਹਿਣ ਦਾ ਵਧੀਆ ਜਿਹੜਾ ਇੰਤਜ਼ਾਮ ਇੱਥੇ ਹੈਗਾ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਚੈਨਲ ਦੇ ਥੱਲੇ ਜਿੱਥੇ ਨੰਬਰ ਚੱਲਦਾ ਉੱਥੇ ਕੰਟੈਕਟ ਕਰਨ। ਸਾਡੇ ਪੋਸਟਰ ਬੈਨਰ ਹਰ ਗੁਰਦੁਆਰੇ ਹਰ ਥਾਂ ਦੋ ਤਿੰਨ ਦਿਨ ਤੱਕ ਜਿਹੜੀ ਉਹ ਪੁੱਜ ਜਾਣਗੇ ਤੇ ਜਲਦੀ ਤੋਂ ਜਲਦੀ ਇੱਥੇ ਅਪਰੋਚ ਕਰਕੇ ਉਹਨਾਂ ਫੋਨਾਂ 'ਤੇ ਫੋਨ ਕਰਕੇ ਇੱਕ ਵਾਰ ਜਿਹੜੀ ਸੰਗਤ ਨਹੀਂ ਆਈ ਹੈ ਉਹ ਇੱਕ ਵਾਰ ਇੱਥੇ ਪੁੱਜ ਕੇ ਇਹ ਤਪੋ ਸਥਾਨ ਦਾ ਜਿਹੜੀ ਸ਼ਕਤੀ ਹੈ ਉਸਨੂੰ ਪ੍ਰਤੱਖ ਜਿਹੜੀ ਆਪ ਦੇਖਣ ਔਰ ਗੁਰੂ ਵਾਲੇ ਬਣਨ। ਔਰ ਇੱਥੇ ਆ ਕਰਕੇ ਤੁਸੀਂ ਆਪ ਦੇਖੋ ਕਿ ਇੱਥੇ ਜਿਹੜੀ ਇਹ ਸਮੁੰਦਰ ਦੇ ਸਮਝੋ ਦਰਿਆ ਦੇ ਤੱਟ ਦੇ ਉੱਪਰ ਇਹ ਜਿਹੜਾ ਗੁਰਦੁਆਰਾ ਸਾਹਿਬ ਜਿਹੜਾ ਸੁਸ਼ੋਭਿਤ ਹੈ ਔਰ ਕਾਫੀ ਪੁਰਾਣਾ ਜਿਹੜਾ ਹੈ। ਇੱਥੇ ਹੋਰ ਵੀ ਇਤਿਹਾਸਿਕ ਚੀਜ਼ਾਂ ਜਿਹੜੀਆਂ ਦੱਸੀ ਜਾਣਗੀਆਂ। ਅਪੀਲ ਹੈ ਕਿ ਸਾਰੇ ਨੰਬਰ ਤੇ ਕੰਟੈਕਟ ਕਰਕੇ ਛੇ ਤਰੀਕ ਇੱਥੇ ਪੁੱਜਣ ਦੀ ਕਿਰਪਾਲਤਾ ਕਰਨ। ਔਰ ਪਾਸ ਦੇ ਜਿਹੜੇ ਹਨ ਜਾਂ ਪੌਣੀ ਪਰ ਅਖਨੂਰ ਪਾਸ ਦੀ ਜਿਹੜੀ ਸੰਗਤ ਹੈ ਉਹ ਸੱਤ ਸੱਤ ਤਰੀਕ ਜਿਹੜੀ ਹੈ ਉਹ ਦਸ ਵਜੇ ਗੁਰਦੁਆਰਾ ਸਾਹਿਬ ਪੰਡਾਲ ਵਿੱਚ ਸੱਜਣ ਦੀ ਕਿਰਪਾਲਤਾ ਕਰਨ। ਅਤੇ ਬਾਹਰ ਤੋਂ ਵੀ ਪਤਵੰਤੇ ਸੱਜਣ ਜਿਹੜੇ ਨੇ ਉਹ ਪੋਸਟਰਾਂ ਰਾਹੀਂ ਆਪ ਜੀ ਨੂੰ ਦੱਸਿਆ ਜਾਵੇਗਾ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਹੋਰ ਵੀ ਪ੍ਰਚਾਰਕ ਜਿਹੜੇ ਨੇ ਸਾਡੇ ਪਾਸ ਭਾਈ ਬਲਵੰਤ ਸਿੰਘ ਜੀ ਬਾਗਪੁਰ ਵਾਲੇ ਉਹ ਬਤੌਰ ਪ੍ਰਚਾਰਕ ਜਿਹੜੇ ਆ ਰਹੇ ਨੇ। ਭਾਈ ਹਰਪ੍ਰੀਤ ਸਿੰਘ ਜੀ ਚੌਹਾਲਾ ਜਿਹੜੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ ਉਹ ਵੀ ਵਿਸ਼ੇਸ਼ ਤੌਰ ਤੇ ਕੀਰਤਨ ਲਈ ਆ ਰਹੇ ਨੇ। ਉਹਦੇ ਉਹਦੇ ਉਪਰੰਤ ਸਾਡੇ ਭਾਈ ਦਲਜੀਤ ਸਿੰਘ ਜੀ ਅਤੇ ਉਹਨਾਂ ਦਾ ਪੂਰਾ ਜੱਥਾ ਉਹ ਵੀ ਵਿਸ਼ੇਸ਼ ਤੌਰ ਤੇ ਕੀਰਤਨ ਲਈ ਆ ਰਿਹਾ। ਬੜਾ ਹੀ ਸੁਹਾਵਣਾ ਜਿਹੜਾ ਪ੍ਰੋਗਰਾਮ ਹੈ ਉਸ ਦਿਨ ਹੋਵੇਗਾ। ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਨੇ ਉੱਥੇ ਪੁੱਜਣ ਦੀ ਕਿਰਪਾਲਤਾ ਕਰਨ। ਇਹ ਪ੍ਰੋਗਰਾਮ ਸਾਡੇ ਜਿਹੜੇ ਲੀਡਿੰਗ ਚੈਨਲ ਖਾਲਸਾ ਟੀਵੀ, ਇੱਕ ਬਾਣੀ, ਹੋਮ ਚੈਨਲ, ਕੇਜੀ ਨਿਊਜ਼, ਪੈਗਾਮ ਟੀਵੀ, ਇਹ ਸਾਰਿਆਂ ਤੇ ਜਿਹੜਾ ਲਾਈਵ ਚੱਲੇਗਾ। ਤੇ ਸਾਰੀ ਸੰਗਤਾਂ ਨੂੰ ਇੱਕ ਵਾਰ ਫਿਰ ਬੇਨਤੀ ਹੈ ਕਿ ਸਾਰੇ ਹੁੰਮ ਹੁਮਾ ਕੇ ਪਹੁੰਚ ਕੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਅਤੇ ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਤੋਂ ਮੈਂ ਫੇਰ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਥੋਂ ਦਾ ਜਿਹੜਾ ਮੌਸਮ ਹੈ ਬਹੁਤ ਹੀ ਅੱਛਾ ਤੇ ਇੱਥੋਂ ਦਾ ਜਿਹੜਾ ਵਾਤਾਵਰਨ ਹੈ ਬਹੁਤ ਹੀ ਰਮਣੀਕ ਹੈ। ਤੇ ਇੱਕ ਦਿਨ ਜੇ ਤੁਸੀਂ ਪਹਿਲਾਂ ਆਉਂਦੇ ਹੋ, ਰਾਤ ਦਾ ਵੀ ਤੁਸੀਂ ਸਮੁੰਦਰ ਦੇ ਕੰਢੇ ਨਜ਼ਾਰਾ ਤੁਸੀਂ ਇੱਥੇ ਦਾ ਜਿਹੜਾ ਦੇਖ ਸਕਦੇ ਹੋ। ਤੇ ਸਵੇਰੇ ਜਿਹੜਾ ਪ੍ਰੋਗਰਾਮ ਹੈ ਦਸ ਵਜੇ ਚੱਲਣਾ ਹੈ, ਦੋ ਵਜੇ ਸਾਰੀ ਸਮਾਪਤੀ ਤੇ ਵੇਲੇ ਸਿਰ ਆਪ ਜੀ ਨੇ ਸਾਰਿਆਂ ਨੇ ਘਰ ਚੱਲ ਜਾਣਾ ਹੈ। ਸਾਰੀ ਬਾਰਡਰ ਦੀ ਸੰਗਤ ਨੂੰ ਬੇਨਤੀ ਹੈ ਇੱਕ ਵਾਰ ਰਿਆਸੀ ਦੇ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਇਹ ਜਿਹੜਾ ਸਾਰਾ ਪ੍ਰੋਗਰਾਮ ਹੈ, ਸਾਰੇ ਦੇ ਸਾਰੇ ਆਓ, ਗੁਰੂ ਦੇ ਲੜ ਲੱਗੋ, ਗੁਰੂ ਦੇ ਜਸ ਗਾਇਨ ਕਰੀਏ ਸਾਰੇ ਰਲ ਮਿਲ ਕੇ। ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ਾਂ ਦਾ ਜਿਨ੍ਹਾਂ ਨੇ ਸਮਾਂ ਦੇ ਕੇ ਸਾਨੂੰ ਨਿਵਾਜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।